ਰੈਡੀ। ਪੰਜਾਬੀ ਨਾਵਲ ਦਾ ਸਭ ਤੋਂ ਵੱਡਾ ਨਾਂ ਜਸਵੰਤ ਸਿੰਘ ਕੰਵਲ ਅਣਵੰਡੇ ਪੰਜਾਬ ਦਾ ਉਹ ਲਿਖਾਰੀ ਹੈ, ਜਿਹਨੇ ਪੰਜਾਬ ਅਤੇ ਪੰਜ ਦਰਿਆਵਾਂ ਦੇ ਟੁਕੜੇ ਹੁੰਦੇ ਅੱਖਾਂ ਨਾਲ ਦੇਖੇ। ਡੰਡੀ। ਜਸਵੰਤ ਸਿੰਘ ਕੰਵਲ ਉਮਰ ਵਿੱਚ ਸਭ ਤੋਂ ਵੱਡਾ ਲਿਖਾਰੀ ਰਿਹਾ। ਡੰਡੀ। ਸਾਲ ਉੱਨੀ ਸੌ ਚੁਰਾਨਵੇਂ ਵਿੱਚ ਮੈਂ ਬਰਤਾਨੀਆ ਵਿੱਚ ਪੰਜਾਬ ਟਾਈਮਜ਼ ਇੰਟਰਨੈਸ਼ਨਲ ਦਾ ਮੁੱਖ ਸੰਪਾਦਕ ਸਾਂ। ਡੰਡੀ। ਅਗਸਤ-ਸਤੰਬਰ ਉੱਨੀ ਸੌ ਚੁਰਾਨਵੇਂ ਜਦੋਂ ਜਸਵੰਤ ਸਿੰਘ ਕੰਵਲ ਨੇ ਰੂਪਮਤੀ ਵਰਗਾ ਨਾਵਲ ਲਿਖਿਆ ਤਾਂ ਇਹ ਸਮਾਂ ਇੰਗਲੈਂਡ ਵਿੱਚ ਲਗਾਤਾਰ ਮੇਰੇ ਨਾਲ ਬਿਤਾਇਆ। ਡੰਡੀ। ਹਰ ਸ਼ਨਿੱਚਰਵਾਰ ਰਾਤ ਨੂੰ ਮੇਰਾ ਰੇਡੀਓ ਸ਼ੋਅ ਦੇਸੀ ਭਾਈਚਾਰੇ ਵਿੱਚ ਬੜਾ ਪ੍ਰਚਲਿਤ ਸੀ। ਡੰਡੀ। ਇੱਕ ਸ਼ਾਮ ਜਸਵੰਤ ਸਿੰਘ ਕੰਵਲ ਨੂੰ ਰੇਡੀਓ ਉੱਤੇ ਗੱਲਬਾਤ ਲਈ ਬੁਲਾ ਲਿਆ। ਡੰਡੀ। ਬੇਬਾਕ ਇੰਟਰਵਿਊ ਨੇ ਕੰਵਲ ਦੀਆਂ ਜ਼ਿੰਦਗੀ ਵਿੱਚ ਵਾਪਰੀਆਂ ਘਟਨਾਵਾਂ ਦੀਆਂ ਗੁੱਝੀਆਂ ਪਰਤਾਂ ਖੋਲ੍ਹੀਆਂ। ਡੰਡੀ। ਉੱਨੀ ਸੌ ਚੁਰਾਨਵੇਂ ਤੋਂ ਦੋ ਹਜ਼ਾਰ ਸਤਾਰਾਂ ਤੱਕ ਤੇਈ ਸਾਲ ਮੈਂ ਜਸਵੰਤ ਸਿੰਘ ਕੰਵਲ ਨੂੰ ਮਿਲ ਨਾ ਸਕਿਆ, ਪਰ ਉਹਦੇ ਦੋ ਹਜ਼ਾਰ ਸਤਾਰਾਂ ਵਿੱਚ ਨੜਿਨਵੇਂ ਸਾਲਾ ਜਨਮ ਦਿਨ ਦੀ ਮੁਬਾਰਕਬਾਦ ਦੇਣ ਲਈ ਉਹਦੇ ਘਰ ਪਿੰਡ ਢੁੱਡੀਕੇ, ਜ਼ਿਲ੍ਹਾ ਮੋਗਾ ਗਿਆ। ਡੰਡੀ। ਮੈਨੂੰ ਹੈਰਾਨੀ ਹੋਈ ਕਿ ਘਰ ਦੇ ਦਰਵਾਜ਼ੇ ਅੰਦਰ ਵੜਦਿਆਂ ਹੀ ਉਹ ਇਸ ਤਰੀਕੇ ਨਾਲ ਮਿਲਿਆ, ਜਦੋਂ ਕੋਈ ਮੁੱਦਤਾਂ ਬਾਅਦ ਮਿਲਦਾ ਹੈ। ਡੰਡੀ। ਇਹ ਪਹਿਲਾ ਮੌਕਾ ਸੀ ਜਦੋਂ ਜਸਵੰਤ ਸਿੰਘ ਕੰਵਲ ਦੇ ਪੁੱਤ, ਪੋਤੇ ਅਤੇ ਉਹਦੀ ਨੂੰਹ ਵੀ ਇਸ ਮੁਲਾਕਾਤ ਵਿੱਚ ਸ਼ਾਮਲ ਸੀ। ਡੰਡੀ। ਮੈਂ ਪੁੱਛਿਆ, ਅੱਜ ਨੜਿਨਵੇਂ ਸਾਲ, ਤਕਰੀਬਨ ਪੂਰੀ ਸਦੀ ਨੂੰ ਦੇਖਣ ਤੋਂ ਬਾਅਦ ਕੀ ਮਹਿਸੂਸ ਕਰਦੇ ਹੋ? ਪ੍ਰਸ਼ਨ ਚਿੰਨ੍ਹ। ਕੰਵਲ ਦੇ ਰੈਡੀ ਚਿਹਰੇ ਦੀ ਨਿਰਾਸ਼ਾ ਸਾਫ਼ ਪੜ੍ਹੀ ਜਾ ਸਕਦੀ ਸੀ। ਡੰਡੀ। ਪੰਜਾਬ ਦੀ ਕਿਰਸਾਨੀ ਅਤੇ ਨਿੱਤ ਛੋਟੇ ਕਿਸਾਨਾਂ ਵੱਲੋਂ ਕੀਤੀਆਂ ਜਾਂਦੀਆਂ ਆਤਮ-ਹੱਤਿਆਵਾਂ ਦਾ ਦੁੱਖ ਉਹਨੂੰ ਸਦਮੇ ਵਾਂਗੂੰ ਲੱਗ ਰਿਹਾ ਸੀ। ਡੰਡੀ। ਉਦੋਂ ਨੜਿਨਵੇਂ ਸਾਲਾਂ ਦੀ ਜ਼ਿੰਦਗੀ ਭੋਗ ਚੁੱਕੇ ਕੰਵਲ ਨੇ ਦੱਸਿਆ, ਉੱਨੀ ਸੌ ਪੈਂਤੀ ਵਿੱਚ ਮੇਰੀ ਲੇਖਣੀ ਦਾ ਮੁੱਢ ਮਲੇਸ਼ੀਆ ਦੀ ਉਸ ਚੀਨੀ ਕੁੜੀ ਦੀ ਮੁਹੱਬਤ ਤੋਂ ਸ਼ੁਰੂ ਹੋਇਆ, ਜਿਸ ਨੂੰ ਮੈਂ ਆਪਣੇ ਨਾਵਲਾਂ ਵਿੱਚ ਵੀ ਲੱਭਦਾ ਰਿਹਾ ਡੰਡੀ। ਉੱਤਰੀ ਮਲੇਸ਼ੀਆ ਦੇ ਇੱਕ ਜੰਗਲੀ ਇਲਾਕੇ ਵਿੱਚ ਮੈਂ ਰੋਟੀ-ਰੋਜ਼ੀ ਦੀ ਭਾਲ ਵਿੱਚ ਗਿਆ, ਜਿੱਥੋਂ ਮੇਰੀ ਅਸਲ ਲਿਖਣ ਪ੍ਰਕਿਰਿਆ ਸ਼ੁਰੂ ਹੋਈ ਡੰਡੀ। ਮੈਂ ਆਪਣੇ ਜਿਸ ਰਿਸ਼ਤੇਦਾਰ ਕੋਲ ਗਿਆ ਸੀ, ਉਹ ਉੱਥੇ ਸਿਕਿਉਰਿਟੀ ਗਾਰਡ ਦੀ ਨੌਕਰੀ ਕਰਦਾ ਸੀ ਡੰਡੀ। ਮੈਂ ਵਾਪਸ ਆ ਕੇ ਖੇਤੀਬਾੜੀ ਸ਼ੁਰੂ ਕਰ ਦਿੱਤੀ ਡੰਡੀ। ਮੇਰੇ ਸਿਰ ਉੱਤੇ ਇੰਨਾ ਕਰਜ਼ਾ ਚੜ੍ਹ ਗਿਆ, ਜਿਸ ਨੂੰ ਲਾਹੁਣ ਲਈ ਮੈਨੂੰ ਸਖ਼ਤ ਮਿਹਨਤ ਕਰਨੀ ਪਈ ਡੰਡੀ। ਤਿੰਨ ਸਾਲ ਬਾਅਦ ਮੈਂ ਦੁਬਾਰਾ ਮਲੇਸ਼ੀਆ ਚਲਾ ਗਿਆ ਡੰਡੀ। ਉਸ ਚੀਨੀ ਕੁੜੀ ਦਾ ਕੋਈ ਖੁਰਾ-ਖੋਜ ਨਾ ਲੱਭਾ ਡੰਡੀ। ਇਸੇ ਨਾਕਾਮੀ ਵਿੱਚ ਮੈਂ ਦੁਨਿਆਵੀ ਮੋਹ ਛੱਡ ਕੇ ਵੇਦਾਂਤ ਪੜ੍ਹਨਾ ਸ਼ੁਰੂ ਕਰ ਦਿੱਤਾ ਡੰਡੀ। ਧਰਮਸ਼ਾਲਾ, ਹਿਮਾਚਲ ਪ੍ਰਦੇਸ਼ ਵਿੱਚ ਮੈਂ ਵੇਦਾਂਤੀਆਂ ਵਿੱਚ ਰਹਿਣ ਲੱਗ ਪਿਆ ਡੰਡੀ। ਇਹਨਾਂ ਲੋਕਾਂ ਨੇ ਕਿਹਾ, ਤੂੰ ਚੰਗਾ ਭਲਾ ਘਰ ਵੱਸਦਾ ਏਂ ਡੰਡੀ। ਅਸੀਂ ਵੇਦਾਂਤਾ ਉੱਜੜੇ ਲੋਕ ਹਾਂ ਡੰਡੀ। ਵੇਦਾਂਤ ਪੜ੍ਹ ਕੇ ਮੈਨੂੰ ਜ਼ਿੰਦਗੀ ਜਿਊਣ ਦਾ ਬਹੁਤ ਹੌਸਲਾ ਜਿਹਾ ਹੋ ਗਿਆ ਡੰਡੀ। ਬ੍ਰਹਮ ਗਿਆਨ ਦਾ ਗਿਆਨ ਭਾਰਤ ਵਿੱਚ ਸਭ ਤੋਂ ਉੱਤਮ ਗਿਆਨ ਹੈ ਡੰਡੀ।